ਲਓ ਵੀ ਮਿੱਤਰੋ, ਅੱਜ ਤੁਹਾਨੂੰ ਬਣਿਆ ਬਣਾਇਆ ਘੋੜਾ ਲਿਆ ਦਿੰਦੇ ਹਾਂ, ਪਰ ਘੋੜਾ ਬਣ ਜ਼ਰੂਰ ਗਿਆ, ਉਮਰੋਂ ਵਛੀਰਾ ਹੀ ਆ। ਹਜੇ ਉਮਰੋਂ ਦੋ ਦੰਦ ਹੋਇਆ। ਕੱਦ ਵਾਲੇ ਪਾਸਿਓਂ ਦੇਖ ਕੇ ਇਦਾਂ ਲੱਗਿਆ ਵੀ ਬਣਿਆ ਬਣਾਇਆ ਘੋੜਾ, ਤੇ ਪਰ ਆ ਕੇ ਜਦੋਂ ਦੰਦ ਪੱਟੇ ਤੁਸੀਂ ਤੁਹਾਨੂੰ ਆਪ ਪਤਾ ਚੱਲ ਜੂ ਹਜੇ ਬੱਚਾ ਹੀ ਆ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਤੁਹਾਡੇ ਸਾਹਮਣੇ। ਅੱਜ ਵਛੇਰਾ ਲਿਆਤਾ ਜੀ, ਲਾਈਨ ਦਾ ਵਛੇਰਾ। ਜਿਹੜੇ ਭਰਾਵਾਂ ਨੇ ਮਾਰਵਾੜੀ ਸਾਹਣ ਬਣਾਉਣਾ, ਚੰਗੀ ਬਲੱਡ ਲਾਈਨ ਦਾ, ਚੰਗੇ ਖਾਨਦਾਨ ਦਾ ਵਛੇਰਾ ਲੱਭਦੇ ਆ, ਲੈਂਥ ਵੀ ਹੋਵੇ, ਹਾਈਟ ਵੀ ਹੋਵੇ, ਬਰੀਕੀ ਵੀ ਹੋਵੇ ਤੇ ਬਾਕੀ ਖਾਨਦਾਨ ਵੀ ਪੂਰਾ ਤਗੜਾ ਹੋਵੇ, ਤਾਂ ਆਹ ਵੀਡੀਓ ਦੇਖ ਲਿਓ। 2 ਕੁ ਮਿੰਟਾਂ ਦੀ ਵੀਡੀਓ, ਜ਼ਿਆਦਾ ਟਾਈਮ ਨਹੀਂ ਆਪਾਂ ਲੈਣਾ ਤੁਹਾਡਾ। ਸਾਰੀ ਡਿਟੇਲ ਆ ਖਾਨਦਾਨ ਬਾਰੇ, ਹਾਈਟ ਬਾਰੇ, ਉਮਰ ਬਾਰੇ, ਸਾਰੀ ਮਾਰਕਿੰਗ ਬਾਰੇ, ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ ਆ। ਬਾਕੀ ਵੀਡੀਓ ਪਸੰਦ ਆਈ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਹਾਂ, ਚੈਨਲ ਸਬਸਕ੍ਰਾਈਬ ਕਰ ਲਿਓ। ਬਾਅਦ ਚ ਜ਼ਿਆਦਾ ਭਰਾਵਾਂ ਦਾ ਲਾਂਭਾ ਹੁੰਦਾ, ਬਾਈ ਸਾਡੇ ਤਾਈਂ ਵੀਡੀਓ ਲੇਟ ਪਹੁੰਚੀ, ਉਦੋਂ ਨੂੰ ਜਾਨਵਰ ਸੇਲ ਹੋ ਗਿਆ। ਤਾਂ ਮਿੱਤਰੋ, ਚੈਨਲ ਸਬਸਕ੍ਰਾਈਬ ਕਰਨ ਤੋਂ ਬਾਅਦ ਨੋਟੀਫਿਕੇਸ਼ਨ ਔਨ ਕਰ ਲਿਓ ਤੇ ਆਪਣੇ ਚੈਨਲ ਤੇ ਤੁਹਾਨੂੰ ਜਾਇਜ਼ ਤੋਂ ਜਾਇਜ਼ ਰੇਟ ਵਿੱਚ ਜਾਨਵਰ ਮਿਲਦਾ ਰਹੂ, ਚੰਗੀ ਕੁਆਲਿਟੀ ਤੇ ਚੰਗਾ ਰੇਟ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ, ਦਿੰਦੇ ਹਾਂ ਡਿਟੇਲ। ਦੋਸਤੋ, ਮਾਰਵਾੜੀ ਵਛੇਰਾ ਜੀ, ਦੋ ਦੰਦ ਉਮਰੋਂ ਆ ਤੇ 63 ਇੰਚ ਇਹਦੀ ਹਾਈਟ, ਬਾਲ ਭੌਰੀਆਂ ਦਾ ਜਮਾਂ ਸਾਫ਼ ਆ। ਬਰੀਕੀ ਦੇਖ ਸਕਦੇ ਹੋ ਤੁਸੀਂ ਲੱਤ ਦੀ, ਪਹਿਲਾਂ ਥੱਲੋਂ ਹੀ ਆਪਾਂ ਸ਼ੁਰੂ ਹੁੰਦੇ ਹਾਂ, ਸੁੰਬ ਦਾ ਸਾਈਜ਼ ਦੇਖ ਲਓ, ਬਹੁਤ ਸੋਹਣਾ ਸੁੰਬ ਦਾ ਸਾਈਜ਼ ਆ। ਨਲੀ ਨੂਲੀ ਲੰਮੀ ਆ, ਲੈਂਥ ਬਹੁਤ। ਆਮ ਤੌਰ ਤੇ ਆਪਾਂ ਦੇਖ ਲਈਏ ਜਦੋਂ ਹਾਈਟ ਆ ਜਾਂਦੀ ਤਾਂ ਥੋੜ੍ਹੇ ਇੱਕ ਮੰਨ ਲਓ ਜਾਨਵਰ ਲੈਂਥ ਵਾਲੇ ਪਾਸੇ ਨੂੰ ਘਟਣ ਲੱਗ ਜਾਂਦਾ। ਵੀ ਹਾਈਟ ਤਾਂ ਸਾਰੇ ਜਾਨਵਰ ਹੀ ਮਿਲ ਜਾਂਦੇ, ਪਰ ਲੈਂਥ ਆ ਜਿਹੜੀ ਬਿਰਲੇ ਜਾਨਵਰ 'ਚ ਮਿਲਦੀ। ਤਾਂ ਦੋਸਤੋ, ਆ ਬੱਚੇ ਦੀ ਹਾਈਟ ਦੇ ਨਾਲ ਨਾਲ ਲੈਂਥ ਵੀ ਮਿਲੀ ਆ। ਬਾਕੀ ਹਜੇ ਤਾਂ ਹਾਈਟ ਇਹਦੀ ਵਧਣੀ ਹੈ, ਦੋ ਦੰਦ ਹੋਇਆ, ਘੋੜਾ ਬਣਨਾ ਇਹਨੇ। ਜਿਵੇਂ ਕਹਿੰਦੇ ਹੁੰਦੇ ਘੋੜਾ ਜਾ ਕੇ 4-5 ਸਾਲ ਤੇ ਬਣਦਾ, ਤਾਂ ਮਿੱਤਰੋ ਹਜੇ ਤਾਂ 2.5-3 ਸਾਲ ਦਾ ਹੀ ਹੋਇਆ, ਫਿਰ ਵੀ ਹਾਈਟ ਹੁਈਟ ਸੋਹਣੀ ਹੈ। ਤੇ ਬਰੀਕੀ ਦੇਖੋ, ਗਰਦਨ ਗੁਰਦਨ ਕਿੰਨੀ ਲੰਮੀ ਹੈ, ਸੋਹਣੀ, ਕੌਂਡਾ ਜਿਹੜਾ ਸੋਹਣਾ, ਲੰਮੀ ਗਰਦਨ ਆ, ਕੁੰਡੀ ਵਾਲਾ ਕੰਨ ਆ। ਤੇ ਮਾਰਕਿੰਗ ਦੀ ਗੱਲ ਕਰੀਏ, ਮੱਥੇ ਫੁੱਲ ਆ, ਦੋ ਪੈਰ ਮਗਰਲੇ ਚਿੱਟੇ ਆ। ਲਾਈਨ ਦੀ ਵੀ ਗੱਲ ਕਰੀਏ ਤਾਂ ਆਲੀਸ਼ਾਨ ਲਾਈਨ ਹੈ ਜੀ। ਦਿਲਬਾਗ ਰਾਣੀ ਇਹਦਾ ਪੋਤਾ ਤੇ ਲੈਜੈਂਡ ਘੋੜਾ ਮੰਨਿਆ ਗਿਆ ਲਾਲ ਰਤਨ। ਪਹਿਲਾਂ ਬਾਈ ਆਲੀ ਵਾਲਿਆਂ ਕੋਲ ਹੁੰਦਾ ਸੀ, ਹੁਣ ਆਪਣੇ ਬਾਈ ਸੰਦੀਪ ਬਰਾੜ ਹੋਣਾਂ ਕੋਲ ਘੋੜਾ ਖੜਾ। ਮਾਂ ਦਾ ਖਾਨਦਾਨ ਵੀ ਪੂਰਾ ਤਕੜਾ। ਬਾਕੀ ਰੰਗ ਰੁੰਗ ਬਹੁਤ ਕਾਲਾ ਬੱਚੇ ਦਾ, ਪੱਕੇ ਰੰਗ ਦਾ। ਹਜੇ ਤਾਂ ਮੰਨ ਲਓ ਬੱਚਾ ਹੌਲੀ ਹੌਲੀ ਤਿਆਰ ਹੋਊ ਤੇ ਘੋੜਾ ਜਿੱਦਣ ਬਣਿਆ ਉਦਣ ਅਸਲੀ ਰੂਪ ਇਹਦਾ ਪਤਾ ਚੱਲਣਾ। ਪਰ ਮਾਰਕਿੰਗ ਵੀ ਦੇਖੀ, ਮੱਥੇ ਪ੍ਰੋਪਰ ਪਾਨ ਦੇ ਪੱਤੇ ਜਿੰਨਾ ਫੁੱਲ ਆ, ਮਗਰਲੇ ਦੋ ਪੈਰ ਚਿੱਟੇ ਆ। ਤੇ ਆਪਾਂ ਕਹਿ ਦਈਏ ਵੀ ਹੱਥਾਂ ਪੈਰਾਂ ਬਾਲ ਭੌਰੀਆਂ ਵੱਲੋਂ ਪੂਰੀ ਤਰ੍ਹਾਂ ਸਾਫ਼ ਆ ਤੇ ਲਾਈਨ ਦੀ ਗਾਰੰਟੀ ਆ ਦੋਸਤੋ, ਲਾਲ ਰਤਨ ਦਾ ਗਾਰੰਟੀ ਨਾਲ ਮਿਲੂ। ਦਿਲਬਾਗ ਦਾ ਪੋਤਾ, ਇਹਦਾ ਦਾਦਾ ਵੀ ਲੈਜੈਂਡ ਮੰਨਿਆ ਗਿਆ, ਪੜਦਾਦਾ ਵੀ ਲੈਜੈਂਡ ਮੰਨਿਆ ਗਿਆ ਤੇ ਪਿਓ ਤਾਂ ਇਹਦਾ ਲੈਜੈਂਡ ਹੈ ਹੀ ਹੈ। ਬਹੁਤ ਸੋਹਣੇ ਬੱਚੇ ਲਾਲ ਰਤਨ ਨੇ ਸੂਏ ਆ ਤੇ ਜਿੰਨੀ ਕੁ ਆਪਾਂ ਨੂੰ ਉਮੀਦ ਹੈ ਇਹ ਤੋਂ, ਬਾਬਾ ਕਿਰਪਾ ਰੱਖੇ, ਬੱਚੇ ਇਹ ਵੀ ਪੂਰੇ ਟੌਪ ਦੇ ਸੂ। ਤੇ ਬਾਕੀ ਜਿਹੜੇ ਵੀ ਭਰਾ ਨੂੰ ਚਾਹੀਦਾ ਹੋਇਆ, ਜਾਇਜ਼ ਮੁੱਲ ਤੇ ਮਾਰਕੀਟ ਨਾਲੋਂ ਪੂਰਾ ਸਸਤਾ ਹੀ ਮਿਲੂ। ਉੱਪਰ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ ਤੇ ਮੈਨੂੰ ਦਿਓ ਇਜਾਜ਼ਤ, ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ ਜਲਦੀ। ਬਹੁਤ ਬਹੁਤ ਧੰਨਵਾਦ।